ਹਾਂਜੀ, ਬਟਾਲਾ ਦੇ ਵਿੱਚ ਦਸ ਲੱਖ ਦਾ ਇਕੱਠ ਕਰਨ ਤੋਂ ਬਾਅਦ ਤੇ ਉਸ ਤੋਂ ਬਾਅਦ ਅਜਨਾਲਾ ਦੇ ਵਿੱਚ ਵੀ ਉਦੋਂ ਵੀ ਵੱਡਾ ਇਕੱਠ ਕਰਨ ਤੋਂ ਬਾਅਦ ਹੁਣ ਅਪੋਸਟਲ ਜੀ ਰੁਖ ਕਰ ਰਹੇ ਨੇ Mohalli ਸਾਈਡ, ਚੰਡੀਗੜ੍ਹ ਸਾਈਡ। ਤੇ ਆਮ ਰੀਅਲੀ ਸੋ ਐਕਸਾਈਟਡ, ਤੇ ਮੈਨੂੰ ਪਤਾ ਹੈ ਕਿ ਤੁਸੀਂ ਵੀ ਸਾਰੇ ਐਕਸਾਈਟਡ ਹੋਵੋਗੇ। ਸੱਚੀ ਦੱਸਾਂ ਤਾਂ ਅਸੀਂ ਬਟਾਲੇ ਵੀ ਨਹੀਂ ਗਏ, ਅਸੀਂ ਅਜਨਾਲੇ ਵੀ ਨਹੀਂ ਗਏ, ਪਰ Mohalli ਕਰੂਸੇਡ ਅਸੀਂ ਨਹੀਂ ਛੱਡਣਾ। ਤੇ ਦੱਸਦਾ, Mohalli ਤੋਂ ਉਰੇ ਹੀ ਪੈ ਜਾਂਦਾ, ਕੁਰਾਲੀ ਦੇ ਵਿੱਚ ਕਰੂਸੇਡ ਹੋਣ ਜਾ ਰਿਹਾ ਅਪੋਸਟਲ ਜੀ ਦਾ। ਤੇ ਅਪੋਸਟਲ ਜੀ, ਹੁਣ ਥੋੜ੍ਹਾ ਕੁ ਟਾਈਮ ਜਿਹੜਾ ਰੁੱਖ Mohalli ਵਾਲੀ ਸਾਈਡ ਕਰ ਲਓ, ਉੱਧਰ ਸੱਚੀ ਪਰਮੇਸ਼ਰ ਦੀ ਵੈਸੇ ਵੀ ਬਹੁਤ ਲੋੜ ਆ। ਤੇ ਅਪੋਸਟਲ ਜੀ, ਸਾਡੀ ਵੀ ਰਿਕੁਐਸਟ ਹੈ ਤੁਹਾਨੂੰ ਕਿ Mohalli ਚੰਡੀਗੜ੍ਹ ਸਾਈਡ ਕਰੂਸੇਡਸ ਕਰਦੇ ਰਿਹਾ ਕਰੋ, ਕਿਉਂਕਿ ਉੱਧਰ ਦੇ ਯੂਥ ਨੂੰ ਤੁਹਾਡੀ ਸੱਚੀਓ ਬਹੁਤ ਲੋੜ ਆ। ਉੱਧਰ ਦਾ ਯੂਥ, I think ਪਰਮੇਸ਼ਰ ਦਾ ਨਾਮ ਇੱਕ ਪਰਸੈਂਟ ਵੀ ਰਾਈਟ ਨਾਓ ਹੈ ਨਹੀਂ ਉੱਥੇ, ਤੇ ਉੱਧਰ ਸੱਚੀਓ ਤੁਹਾਡੀ ਬਹੁਤ ਲੋੜ ਆ। ਤੁਹਾਡੇ ਹੈ ਨਾ ਜਿਹੜੇ Mohalli ਚੰਡੀਗੜ੍ਹ ਤੋਂ ਵੀਡੀਓ ਦੇਖ ਰਹੇ ਨੇ, ਤੇ ਯਾਰ ਉੱਧਰ ਕਰੂਸੇਡਸ ਵਗੈਰਾ ਕਰਵਾਉਂਦੇ ਰਿਹਾ ਕਰੋ। ਤੇ ਮੈਂ ਸੱਚੀ ਬਹੁਤ ਐਕਸਾਈਟਡ ਆ, ਸੋ ਜ਼ਰੂਰ ਜਾਵਾਂਗੇ। ਸੋ Mohalli ਕੁਰਾਲੀ ਸਾਈਡ ਜ਼ਰੂਰ ਜਾਵਾਂਗੇ ਕਰੂਸੇਡ ਦੇ ਵਿੱਚ। ਤੇ ਕਮੈਂਟ ਕਰਕੇ ਤੁਸੀਂ ਵੀ ਦੱਸਿਓ ਜੇ ਤੁਸੀਂ ਵੀ ਜਾਣ ਜਾ ਰਹੇ ਹੋ ਤਾਂ। ਐਂਡ ਅਗਰ Mohalli ਚੰਡੀਗੜ੍ਹ ਤੋਂ ਵੀਡੀਓ ਦੇਖ ਰਹੇ ਹੋ ਤਾਂ ਮੈਂ ਤਾਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀ ਪਤਾ ਲੱਗੇ ਕਿ ਬਈ ਸਾਡੇ ਚਰਚ ਦੇ ਕਿੰਨੇ ਫੋਲੋਅਰਸ ਆ ਹੈ ਨਾ Mohalli ਚੰਡੀਗੜ੍ਹ ਸਾਈਡ ਦੇ ਵਿੱਚ। ਸੋ ਪਲੀਜ਼ ਦੱਸਿਓ। ਮੈਂ ਤੁਹਾਨੂੰ ਦੱਸ ਦਿੰਦਾ, ਕੁਰਾਲੀ ਜਿਹੜਾ ਕਿ Mohalli ਤੋਂ ਉਰੇ ਪੈ ਜਾਂਦਾ, ਖਰੜ ਤੋਂ ਵੀ ਉਰੇ ਪੈ ਜਾਂਦਾ ਕੁਰਾਲੀ। ਤੇ ਜ਼ਰੂਰ ਸਾਰੇ ਉੱਥੇ ਜਾਓ। ਤੇ I think ਅਠਾਈ ਜੂਨ ਨੂੰ ਹੋ ਰਿਹਾ ਨਾ, ਅਠਾਈ ਜੂਨ ਨੂੰ ਕਰੂਸੇਡ ਹੋ ਰਿਹਾ। ਸੋ ਐਕਸਾਈਟਡ ਰਹੋ, ਪ੍ਰਭੂ ਦੇ ਵਿੱਚ ਆਨੰਦਿਤ ਰਹੋ ਤੇ ਬਿਲੀਵ ਆ ਕਿ ਪਰਮੇਸ਼ਰ ਦੇ ਵੱਡੇ ਕੰਮ ਉੱਥੇ ਦੇਖਣ ਨੂੰ ਮਿਲਣਗੇ। ਸੱਚੀਓ ਉੱਧਰ ਖੁਦਾ ਦੇ ਨਾਮ ਦੀ ਬਹੁਤ ਲੋੜ ਹੈ ਇਸ ਟਾਈਮ 'ਤੇ। ਤੇ ਬਾਕੀ ਮੈਂ ਤੁਹਾਨੂੰ ਇੱਕ ਚੀਜ਼ ਕਹਿਣਾ ਚਾਹੂੰਗਾ, ਸਾਡੇ ਚੈਨਲ 'ਤੇ ਵੀਡੀਓ ਕਾਫੀ ਲਿਮਟਿਡ ਜਿਹੀਆਂ ਆਉਂਦੀਆਂ ਨਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਰੈਗੂਲਰ ਜਿਹੜੀਆਂ ਵੀਡੀਓਜ਼ ਜਿਹੜੀਆਂ ਕਿਹੜੀਆਂ ਕੁਆਂਟਿਟੀ ਵਧਾ ਦਈਏ ਵੀਡੀਓਜ਼ ਦੀ, ਜ਼ਿਆਦਾ ਵੀਡੀਓਜ਼ ਅਪਲੋਡ ਕਰੀਏ, ਹਰ ਟੋਪਿਕ 'ਤੇ ਵੀਡੀਓ ਲੈ ਕੇ ਆਈਏ। ਐਂਡ ਮੈਂ ਇੱਕ ਹੋਰ ਚੀਜ਼ ਕਹਿ ਰਿਹਾ, ਜ਼ਰੂਰੀ ਨਹੀਂ ਹੈ ਕਿ ਅਸੀਂ ਹਰ ਮਸਲੇ 'ਤੇ ਵੀਡੀਓ ਪਾਈਏ। ਮੈਂ ਇੱਕ ਹੋਰ ਚੀਜ਼ ਕਹਿ ਰਿਹਾ ਤੁਹਾਨੂੰ, ਕੋਸ਼ਿਸ਼ ਕਰ ਰਹੇ ਹਾਂ ਆਪਾਂ ਕਿ ਪਰਮੇਸ਼ਰ ਦਾ ਵਚਨ ਵੀ ਇਸ ਚੈਨਲ 'ਤੇ ਲੈ ਕੇ ਆਈਏ, ਕਿਉਂਕਿ ਜਿਸ ਚੀਜ਼ ਲਈ ਆਪਾਂ ਪੈਦਾ ਹੋਏ ਹਾਂ ਉਹੀ ਚੀਜ਼ ਆਪਾਂ ਪਿੱਛੇ ਛੱਡ ਦਾਂਗੇ ਤੇ that's not good ਨਾ। ਸੋ ਅਸੀਂ ਸੋਚ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ ਅਸੀਂ ਵੀਕ ਦੇ ਵਿੱਚ ਦੋ ਜਾਂ ਤਿੰਨ ਦਿਨ ਅਸੀਂ ਪਰਮੇਸ਼ਰ ਦਾ ਥੋੜ੍ਹੀ ਡੀਪ ਰੈਵਲੇਸ਼ਨ ਲਾਈਕ ਕੁਛ ਵਰਡ ਲੈ ਕੇ ਤੁਹਾਡੇ ਮੂਹਰੇ ਆਵਾਂਗੇ। ਐਂਡ ਤੁਹਾਡੀ ਸਪੋਰਟ ਦੀ ਲੋੜ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਪਰਮੇਸ਼ਰ ਦਾ ਵਚਨ ਵੀ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਪਤਾ ਹੀ ਆ ਫਿਰ ਮੁੱਦਿਆਂ ਮਾਦਿਆਂ ਦਾ ਤਾਂ ਤੁਹਾਨੂੰ ਪਤਾ ਬੋਲਦੇ ਹੀ ਆ, ਉਹ ਤਾਂ ਪ੍ਰਭੂ ਦਾ ਧੰਨਵਾਦ ਹੀ ਆ ਫਿਰ। ਬਾਕੀ ਮਿਲਦੇ ਜੀ ਵੀਡੀਓ।